श्री राम अयोध्या आ रहे, संग जानकी को ला रहे। हनुमत जी के संग लखन गुण राम जी के गा रहे।
ਦੇਸ਼ ਭਰ ਦੇ ਵਿੱਚ ਅੱਜ ਦੀਵਾਲੀ ਮਨਾਈ ਜਾ ਰਹੀ ਹੈ। ਦੀਵਾਲੀ ਇਸ ਲਈ ਮਨਾਈ ਜਾ ਰਹੀ ਹੈ ਕਿਉਂਕਿ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਰਾਮ ਲੱਲਾ ਆਪਣੇ ਮੰਦਿਰ 'ਚ ਜਾ ਬਿਰਾਜੇ ਨੇ। ਜੋ ਅਯੋਧਿਆ ਦੇ ਵਿੱਚ ਨਵੇਂ ਰਾਮ ਮੰਦਿਰ ਦਾ ਨਿਰਮਾਣ ਹੋਇਆ ਹੈ, ਉੱਥੇ ਅੱਜ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਹੈ। ਮੈਂ ਇਸ ਵਕਤ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਮੇਰੇ ਪਿੱਛੇ ਚੰਡੀਗੜ੍ਹ ਦਾ ਟ੍ਰਿਬਿਊਨ ਚੌਂਕ ਹੈ। ਦਿੱਲੀ ਤੋਂ ਆਉਂਦੇ ਹੋਏ ਸਭ ਤੋਂ ਪਹਿਲਾਂ ਸ਼ੁਰੂਆਤ ਇਸ ਚੌਂਕ ਦੇ ਨਾਲ ਹੁੰਦੀ ਹੈ। ਟ੍ਰਿਬਿਊਨ ਚੌਂਕ ਬਹੁਤ ਹੀ ਕਾਫੀ ਮਸ਼ਹੂਰ ਹੈ। ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਤੇ ਰੰਗ ਬਰੰਗੀ ਲਾਈਟਿੰਗ ਕੀਤੀ ਗਈ ਹੈ। ਜੈ ਸ਼੍ਰੀ ਰਾਮ ਦੇ ਨਾਰੇ ਲਿਖੇ ਗਏ ਨੇ ਇਸ ਚੌਂਕ ਦੇ ਉੱਪਰ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਖੂਬਸੂਰਤ ਲਾਈਟਿੰਗ ਕੀਤੀ ਗਈ ਹੈ। ਮਾਰਕੀਟਸ ਨੂੰ ਵੀ ਇਸੇ ਤਰ੍ਹਾਂ ਰੰਗ ਬਰੰਗੀ ਲਾਈਟਸ ਦੇ ਨਾਲ ਸਜਾਇਆ ਗਿਆ ਹੈ। ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾ ਰਹੀ ਹੈ। ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮਚੰਦਰ ਜੀ ਅੱਜ ਆਪਣੇ ਭਵਿਆ ਰਾਮ ਮੰਦਿਰ ਦੇ ਵਿੱਚ ਜਾ ਬਿਰਾਜੇ ਨੇ। ਰਾਮ ਲੱਲਾ ਜੀ ਦੀ ਅੱਜ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਪੀਐਮ ਨਰਿੰਦਰ ਮੋਦੀ ਜੀ ਵੀ ਅੱਜ ਇਸ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਮੌਜੂਦ ਸੀ ਔਰ ਇਸ ਵਕਤ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਹੁਤ ਹੀ ਮਨਮੋਹਕ ਤੇ ਖੂਬਸੂਰਤ ਤਸਵੀਰਾਂ ਨੇ ਚੰਡੀਗੜ੍ਹ ਦੇ ਟ੍ਰਿਬਿਊਨ ਚੌਂਕ ਦੀਆਂ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਖੂਬਸੂਰਤ ਰੰਗ ਬਰੰਗੀਆਂ ਲਾਈਟਾਂ ਦੇ ਨਾਲ ਚੰਡੀਗੜ੍ਹ ਨੂੰ ਸਜਾਇਆ ਗਿਆ। ਚੰਡੀਗੜ੍ਹ ਦੀਆਂ ਸੜਕਾਂ ਦੇ ਉੱਪਰ ਵੀ ਲਾਈਟਿੰਗ ਕੀਤੀ ਗਈ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ।
निशानी है शुभ कर्म की, केसरिया रंग फहरा रहा। ये जीत सनातन धर्म की, हर घर भगवा लहरा रहा।
ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਹੱਥ ਜੋੜ ਕੇ ਜੈ ਸ਼੍ਰੀ ਰਾਮ। ਔਰ ਬਹੁਤ ਹੀ ਅੱਜ ਖੁਸ਼ੀ ਦਾ ਮੌਕਾ, ਇੱਕ ਇਤਿਹਾਸਿਕ ਮੌਕਾ ਆਇਆ, ਜਿਹੜਾ ਕਿ ਪੰਜ ਸੌ ਸਾਲ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਕਿ ਕਦੋਂ ਇਸ ਜਗ੍ਹਾ ਜਿਹੜੀ ਰਾਮ ਲਲਾ ਦਾ ਜਨਮ ਹੋਇਆ, ਉਹ ਜਗ੍ਹਾ ਦੇ ਉੱਤੇ ਉਹਨਾਂ ਦਾ ਭਵਯ ਮੰਦਿਰ ਬਣੇ, ਉੱਥੇ ਪੂਜਾ ਬਣੇ ਹੋਵੇ। ਲੱਖਾਂ ਦੇ ਤਾਦਾਦ ਦੇ ਵਿੱਚ ਲੋਕ ਜਿਹੜੇ ਆ ਉਹਦੇ ਵਿੱਚ ਕੁਰਬਾਨ ਹੋਏ, ਬੜਾ ਕੁਝ ਹੋਇਆ। ਅੰਤ ਅੱਜ ਇਹ ਖੁਸ਼ੀ ਦਾ ਮੌਕਾ ਆਇਆ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉੱਥੇ ਪ੍ਰਾਣ ਪ੍ਰਤਿਸ਼ਠਾ ਦੇ ਪ੍ਰੋਗਰਾਮ 'ਚ ਜਾ ਕੇ ਪ੍ਰਾਣ ਪ੍ਰਤਿਸ਼ਠਾ ਕੀਤੀ ਹੈ ਔਰ ਦੀਵਾਲੀ ਜੈਸਾ ਮਾਹੌਲ ਪੂਰੇ ਚੰਡੀਗੜ੍ਹ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ। ਅੱਜ ਆਪਾਂ ਸੈਕਟਰ ਛਿਆਲੀ 'ਚ ਖੜੇ ਆ, ਪਿੱਛੇ ਸਨਾਤਨ ਧਰਮ ਮੰਦਿਰ ਦੇਖ ਰਹੇ ਹੋ ਔਰ ਸਾਡੀ ਸਾਰੀ ਮਾਰਕੀਟ ਦੇ ਐਸੋਸੀਏਸ਼ਨ ਦੇ ਮੇਰੇ ਨਾਲ ਮੈਂਬਰ ਖੜੇ ਨੇ। ਇਹਨਾਂ ਨੇ ਨਾਲ ਰਲ ਕੇ ਸਾਰੇ ਚੰਡੀਗੜ੍ਹ ਦੇ ਇੱਥੇ ਲੰਗਰ ਵੀ ਲਾਇਆ ਗਿਆ, ਪੂਰਾ ਦਿਨ ਇੱਥੇ ਕੀਰਤਨ ਚੱਲਿਆ, ਚਾਰ ਜਗ੍ਹਾ ਤੇ ਲੰਗਰ ਦਾ ਵਿਵਸਥਾ ਚੱਲੀ ਹੈ ਔਰ ਮਤਲਬ ਇੱਕ ਜਸ਼ਨ ਦਾ ਮਾਹੌਲ ਜਿਹਨੂੰ ਕਹਿੰਦੇ ਆ ਕਿ ਪੂਰੇ ਹਰ ਜਗ੍ਹਾ ਤੇ ਹਰ ਸਾਈਡ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੰਧਿਆ ਹੋ ਚੁੱਕੀ ਹੈ, ਘਰ ਦੇ ਵਿੱਚ ਕੀ ਤਿਆਰੀਆਂ ਨੇ ਤੇ ਮੰਦਿਰ ਦੇ ਵਿੱਚ, ਮਾਰਕੀਟ ਦੇ ਵਿੱਚ ਕੀ ਤਿਆਰੀਆਂ ਚੱਲ ਰਹੀਆਂ?
ਘਰ ਦੇ ਵਿੱਚ ਪੂਰੀ ਤਿਆਰੀ ਹੈ, ਬਸ ਦੀਪਮਾਲਾ ਜਾ ਕੇ ਹੁਣ ਤੁਹਾਡੇ ਕੋਲੋਂ ਫ੍ਰੀ ਹੋਵਾਂਗੇ ਤੇ ਜਾਂਦੇ ਹੀ ਦੀਪਮਾਲਾ ਸ਼ੁਰੂ ਕਰਾਂਗੇ। ਲਾਈਟਾਂ ਵਾਈਟਾਂ ਜਗਾ ਆਏ ਹੈ, ਦੀਪਕ ਜਗਣਗੇ, ਪੂਜਾ ਹੋਏਗੀ। ਉਸ ਤੋਂ ਬਾਅਦ ਬਾਕੀ ਵੀ ਸਾਰੇ ਤੁਸੀਂ ਦੇਖੋਗੇ ਜਿਵੇਂ ਜਿਵੇਂ ਟਾਈਮ ਅੱਗੇ ਵੱਧਦਾ ਜਾਂਦਾ, ਹੁਣ ਛੇ ਛੇ ਤੋਂ ਉੱਪਰ ਹੋ ਚੁੱਕਾ ਹੈ ਔਰ ਸਭ ਨੇ ਆਪਣੇ ਆਪਣੇ ਦਫ਼ਤਰਾਂ 'ਚ, ਆਪਣੇ ਦੁਕਾਨਾਂ 'ਚ ਧੂਪ ਬੱਤੀ ਦੀਪਮਾਲਾ ਕਰਕੇ ਸ਼੍ਰੀ ਰਾਮ ਜੀ ਨੂੰ ਯਾਦ ਕਰ ਰਹੇ ਹੈ ਔਰ ਇੱਕ ਬੜਾ ਹੀ ਉਤਸ਼ਾਹ ਦਾ ਔਰ ਖੁਸ਼ੀ ਦਾ ਜਿਹੜਾ ਮਾਹੌਲ ਹੈ ਪੂਰੇ ਪੂਰੇ ਬਣਿਆ ਹੋਇਆ। ਹਰ ਸਾਈਡ ਜਿੱਧਰ ਮਰਜ਼ੀ ਚਲੇ ਜਾਓ, ਚਾਹੇ ਕਲੋਨੀਆਂ 'ਚ ਚਲੇ ਜਾਓ, ਚਾਹੇ ਸੈਕਟਰਾਂ 'ਚ ਚਲੇ ਜਾਓ, ਚਾਹੇ ਪਿੰਡਾਂ 'ਚ ਚਲੇ ਜਾਓ, ਹਰ ਪਾਸੇ ਖੁਸ਼ੀ ਦਾ ਮਾਹੌਲ, ਵਾਤਾਵਰਨ ਇੱਕ ਸਿਰਜਿਆ ਹੋਇਆ ਕਿ ਪੋਜ਼ਿਟਿਵ ਐਨਰਜੀ ਜਿਹਨੂੰ ਕਹਿੰਦੇ ਆ ਕਿ ਸ਼੍ਰੀ ਰਾਮ ਜੀ ਦੇ ਇਸ ਅੱਜ ਦੀ ਸਥਾਪਨਾ ਦਿਵਸ ਦੇ ਉੱਤੇ ਹਰ ਪਾਸੇ ਖੁਸ਼ੀ ਦੀ ਲਹਿਰ ਹੈ।
श्री राम अयोध्या आ रहे, संग जानकी को ला रहे, हनुमत जी के संग लखन गुण राम जी के गा रहे। ये निशानी है शुभ कर्म की, केसरिया रंग फहरा रहा, ये जीत सनातन
Ayodhya ਦੇ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਚੁੱਕੀ ਹੈ। ਅੱਜ ਬਹੁਤ ਹੀ ਭਵਿਆ ਸਮਾਗਮ ਅਯੋਧਿਆ ਦੇ ਵਿੱਚ ਹੋਇਆ ਹੈ। ਅੱਜ ਦੇਸ਼ ਭਰ ਦੇ ਵਿੱਚ ਇਸ ਦਿਨ ਨੂੰ ਮਨਾਇਆ ਜਾ ਰਿਹਾ ਹੈ, ਦੀਪਮਾਲਾ ਕੀਤੀ ਜਾ ਰਹੀ ਹੈ। ਮੈਂ ਮੌਜੂਦ ਹਾਂ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੀਆਂ ਸੜਕਾਂ ਨੂੰ ਸਜਾਇਆ ਗਿਆ ਹੈ, ਕਲਰਫੁਲ ਲਾਈਟਸ ਦੇ ਨਾਲ ਸਜਾਇਆ ਗਿਆ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿੰਨਾ ਹੀ ਮਨਮੋਹਕ ਦ੍ਰਿਸ਼ ਹੈ। ਚੰਡੀਗੜ੍ਹ ਦੇ ਹਰ ਚੌਂਕ ਦੇ ਉੱਪਰ ਲਾਈਟਿੰਗ ਕੀਤੀ ਗਈ ਹੈ ਔਰ ਸੜਕਾਂ ਦੇ ਵਿੱਚ ਵੀ ਲਾਈਟਿੰਗ ਕੀਤੀ ਗਈ ਹੈ। ਕਲਰਫੁਲ ਲਾਈਟਿੰਗ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
फूलों से सज रहा है रघुवर का अयोध्या धाम। श्री राम जय जय राम मेरे प्रभु राम जय जय।
ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਜਾਇਆ ਗਿਆ ਹੈ। ਜੈ ਸ਼੍ਰੀ ਰਾਮ ਦੇ ਨਾਅਰੇ ਲਿਖੇ ਗਏ ਨੇ। ਚੰਡੀਗੜ੍ਹ ਦੇ ਚੌਂਕਾਂ ਦੇ ਉੱਪਰ ਬਹੁਤ ਹੀ ਸੋਹਣੀ ਖੂਬਸੂਰਤ ਲਾਈਟਿੰਗ ਕੀਤੀ ਗਈ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਵਿੱਚ, ਜਿੱਥੇ ਕਿ ਬਹੁਤ ਹੀ ਪਿਆਰੀ ਲਾਈਟਿੰਗ ਕੀਤੀ ਗਈ ਹੈ। ਰੰਗ ਬਰੰਗੀਆਂ ਲਾਈਟਾਂ ਚੰਡੀਗੜ੍ਹ ਦੇ ਚੌਂਕ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਪੂਰੇ ਚੰਡੀਗੜ੍ਹ ਨੂੰ ਰਾਮਮਈ ਕੀਤਾ ਗਿਆ ਹੈ। ਰਾਮ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਚੰਡੀਗੜ੍ਹ ਦਿਖਾਈ ਦੇ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ A B P Sanjha ਦੇ ਉੱਪਰ। ਇਹ ਬਹੁਤ ਹੀ ਖੂਬਸੂਰਤ ਦ੍ਰਿਸ਼ ਚੰਡੀਗੜ੍ਹ ਦੇ ਵਿੱਚ ਨੇ। ਅੱਜ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਬਹੁਤ ਹੀ ਖੂਬਸੂਰਤ ਤਸਵੀਰਾਂ ਚੰਡੀਗੜ੍ਹ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਹਰ ਘਰ ਦੇ ਵਿੱਚ ਦੀਪਮਾਲਾ ਕੀਤੀ ਜਾ ਰਹੀ ਹੈ ਔਰ ਲਾਈਟਿੰਗ ਕੀਤੀ ਗਈ ਹੈ।
फूलों से सज रहा है रघुवर का अयोध्या धाम। श्री राम जय जय राम मेरे प्रभु राम जय जय राम।